ਕੁੱਤੀ ਚੋਰਾਂ ਨਾਲ ਆ ਰਹੀ ਹੈ, bhagwant maan ਦਾ ਵੀ ਵਿੱਚ ਹੱਥ ਹੈ।
ਕਿਹੜੇ ਕਿਹੜੇ ਚਿੱਟਾ ਲੈ ਕੇ ਆਉਂਦੇ ਨੇ, ਕਿਹੜੇ ਕਿਹੜੇ ਲਾਉਂਦੇ ਨੇ, ਨਾਮ ਦੱਸ।
ਅਸੀਂ ਕਹਿੰਦੇ ਆ ਵੀ ਹੱਥ ਬੰਨ ਕੇ ਬੇਨਤੀ ਹੈ bhagwant maan ਨੂੰ, ਚਾਹੇ ਨਸੀਫਾ ਦੇ ਦੇ, ਚਾਹੇ ਨਸ਼ਾ ਬੰਦ ਕਰਵਾ ਦੇ।
ਬੁੜੀ ਕੀ ਕਰ ਸਕਦੀ ਆ?
ਕਿੱਥੋਂ ਚਿੱਟਾ ਲੈ ਕੇ ਆਉਣੇ ਹੋ?
ਜੌਲੀਆਂ ਤੋਂ ਵੀਰੇ।
ਕਿਹਤੋਂ ਲੈ ਕੇ ਆਉਣੇ ਹੋ?
ਜੌਲੀਆਂ ਵੀਰੇ ਹਰ ਘਰ ਤੋਂ ਮਿਲ ਜਾਂਦਾ।
ਹਰ ਘਰ ਤੋਂ ਚਿੱਟਾ ਮਿਲਦਾ ਬਾਈ, ਚੌਂਕੀ ਹੁੰਦੇ ਹੋਏ।
ਸਾਡਾ ਤਾਂ ਕੋਈ ਹੁਣ ਜਿਉਣ ਦਾ ਧਿਰਗਾ ਨਹੀਂ, ਸਾਡਾ ਬਾਈ ਸਾਲਾਂ ਦਾ ਪੁੱਤ ਮਰ ਗਿਆ।
ਜਦ ਕਮਾਉਣ ਵਾਲੀ
ਜਦ ਪਹਿਲਾਂ ਭੁੱਕੀ ਆਉਣ ਤੀ ਉਦੋਂ ਕਿੰਨਾ ਕੁ ਚਿੱਟਾ ਤੀ ਜੀ, ਹੈ? ਹੁਣ ਹੁਣ ਚਿੱਟਾ ਵੱਧ ਹੋ ਰਿਹਾ, ਸਮੈਕ ਵੱਧ ਹੋ ਰਹੀ ਹੈ। ਇਹ ਸਰਕਾਰਾਂ ਗੰਦੀਆਂ ਦਾ ਵਿੱਚ ਹੱਥ ਹੈ।
ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਇਹ ਵੀਡੀਓ ਜ਼ਿਲ੍ਹਾ ਸੰਗਰੂਰ ਦੇ ਪਿੰਡ ਪਨਵਾ ਦੀ ਹੈ, ਜਿੱਥੇ ਇਹ ਨਸ਼ੇੜੀ ਮੁੰਡੇ ਪਿੰਡ ਵਿੱਚ ਚੋਰੀ ਕਰਨ ਦੀ ਫਿਰਾਕ ਦੇ ਨਾਲ ਦਾਖਲ ਹੋਏ ਸਨ, ਜਿਨ੍ਹਾਂ ਨੂੰ ਮੌਕੇ ਤੇ ਹੀ ਪਿੰਡ ਵਾਸੀਆਂ ਵੱਲੋਂ ਕਾਬੂ ਕਰਕੇ ਇਹਨਾਂ ਦੀ ਛਿੱਤਰ ਪਰੇਡ ਕਰ ਦਿੱਤੀ ਗਈ ਹੈ। ਚੋਰੀ ਕਰਨ ਵਾਲੇ ਨੌਜਵਾਨਾਂ ਨੇ ਕਈ ਲੋਕਾਂ ਦੇ ਨਾਮ ਵੀ ਉਜਾਗਰ ਕਰ ਦਿੱਤੇ ਨੇ, ਜਿਨ੍ਹਾਂ ਵਿੱਚ ਇੱਕ ਨੌਜਵਾਨ ਦੀ ਮੌਤ ਵੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਆਸ-ਪਾਸ ਦੇ ਪਿੰਡਾਂ ਵਿੱਚ ਬਵਾਲ ਮਚ ਉੱਠਿਆ। ਪਿੰਡ ਜੌਲੀਆਂ ਦੇ ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰ ਦਿੱਤੀ ਹੈ ਅਤੇ ਚੱਲਦੇ ਮੀਡੀਆ ਦੇ ਕੈਮਰੇ ਅੱਗੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਪਿੰਡ ਦੇ ਘਰ-ਘਰ ਵਿੱਚ ਚੂਰਨ ਦੀਆਂ ਪੁੜੀਆਂ ਵਾਂਗ ਨਸ਼ਾ ਵਿਕ ਰਿਹਾ, ਪਰ ਸਰਕਾਰ ਅੱਖਾਂ ਬੰਦ ਕਰੀ ਬੈਠੀ ਹੈ। ਇਹ ਨਸ਼ੇ ਦਾ ਕਾਲਾ ਵਪਾਰ ਸਰਕਾਰ ਦੀ ਸ਼ਹਿ ਹੇਠਾਂ ਚੱਲ ਰਿਹਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਬਿੰਦਰ ਕੌਰ ਹੈ ਜੀ।
ਅ, ਬਿੰਦਰ, ਅ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਕਿੱਥੋਂ ਆਉਂਦਾ ਨਸ਼ਾ, ਕ- ਕਿਉਂ ਨਹੀਂ ਰੁਕ ਰਿਹਾ?
ਦੇਖੋ ਜੀ, ਜੌਲੀਆਂ ਤੋਂ ਆਉਂਦਾ ਨਸ਼ਾ, ਕੁੱਤੀ ਚੋਰਾਂ ਨਾਲ ਆ ਰਹੀ ਹੈ, bhagwant maan ਦਾ ਵੀ ਵਿੱਚ ਹੱਥ ਹੈ।
ਹੂੰ ਕਿਉਂ ਨਹੀਂ ਰੁਕ ਰਿਹਾ ਨਸ਼ਾ?
ਇਹ ਰੋ ਪ੍ਰਸ਼ਾਸਨ ਨਹੀਂ ਰੋਕ ਰਿਹਾ ਜੀ।
ਉੱਥੇ ਚੌਂਕੀ ਵੀ ਬਣੀ ਹੋਈ ਹੈ ਪਜੌਲੀਆਂ ਪਿੰਡ।
ਚੌਂਕੀ 'ਚ ਬੰਦੇ ਢਾਈ ਨੇ ਜੀ ਉੱਥੇ।
ਹੂੰ
ਜੇ ਉੱਥੇ ਪੁਲਿਸ ਵੱਧ ਹੋਊਗੀ, ਪ੍ਰਸ਼ਾਸਨ ਵੱਧ ਹੋਊਗੀ ਤਾਂ ਹੀ ਰੁਕੂਗਾ।
ਹੂੰ
ਅੱਜ ਕੱਲ ਉਹਨਾਂ ਤੇ ਵੀ ਹਮਲਾ ਕਰ ਦੇਣਗੇ ਇਹ ਨਸ਼ਾ ਵਾਲੇ ਬੰਦੇ ਤਾਂ।
ਹੂੰ
ਜਦ ਘਰੇ ਉਹ ਕੁੱਟਮਾਰ ਕਰਦੇ ਨੇ ਤਾਂ ਪੁਲਿਸ ਨੂੰ ਵੀ ਮਾਰ ਸਕਦੇ ਨੇ ਉਹ। ਹੈ
ਕੀ ਇਹ ਲੱਗਦਾ ਤੁਹਾਨੂੰ ਤਾਂ ਹੀ ਨਹੀਂ ਲੋਕ ਬੋਲਦੇ, ਡਰਦੇ ਮਾਰੋ ਕਿ ਉਹ?
ਹਾਂ ਜੀ, ਅਸੀਂ ਕਹਿੰਦੇ ਵੀ ਸਾਨੂੰ ਲੈ ਕੇ ਚੱਲੋ, ਅਸੀਂ ਪਿੰਡਾਂ ਪਿੰਡਾਂ 'ਚ ਬੁੜੀਆਂ ਹਟ ਚੱਲਦੇ ਆ, ਸਾਨੂੰ ਲੈ ਕੇ ਚੱਲੋ।
ਉਹ ਡਰਦੀ ਨਹੀਂ ਜੀ, ਉਹ ਡਰਦੀ ਨੇ ਜੀ, ਡਰਦੀ ਨਹੀਂ ਬੋਲਦੇ।
ਅਸੀਂ ਜਮੀ ਨਹੀਂ ਡਰਦੇ ਜਿਹੜੇ ਨਸ਼ਾ ਵੇਚਦੇ ਨੇ। ਸਾਡੇ ਸਾਡੇ ਘਰ ਖਰਾਬ ਹੋ ਰਹੇ ਨੇ। ਹੁਣ ਜੇ ਮੇਰੇ ਦਿਓਰ ਮੁੱਕਿਆ ਜੀ, ਇਹ ਇੱਕੀ ਬਾਈ ਸਾਲਾਂ ਦਾ ਸੀ, ਪਹਿਲਾਂ ਇਹਦਾ ਬਾਪ ਮਾਰਤਾ ਤੀ, ਉੱਥੇ ਨਹੀਂ ਕੋਈ ਹੱਲ ਹੋਇਆ।
ਹੁਣ ਘਰ ਮੁਰਦਾ
ਹੁਣ ਤੁਸੀਂ ਘਰ ਜਾ ਕੇ ਦੇਖੋ, ਇਹਦਾ
ਹੁਣ ਘਰੇ ਮੁੱਦਾ ਵੱਜ ਗਿਆ ਜੀ, ਕੌਣ ਕਮਾ ਕੇ ਖਵਾਊਗਾ?
ਕੁਛ ਨਹੀਂ ਹੈਗਾ ਇਹਦੇ ਘਰੇ, ਕੱਲੀ ਚਾਚੀ ਸਾਡੀ ਵਿਚਾਰੀ ਹੁਣ ਖਤਮ ਹੈ ਜੀ ਕਹਾਣੀ।
ਉਹ ਕੀ ਕਰ ਲੂਗੀ ਜੀ? ਹਾਂ, ਉਹ ਕੀ ਕਰ ਲੂਗੀ ਬੁੜੀ, ਕੀ ਕਰ ਸਕਦੀ ਆ?
ਅਸੀਂ ਕਹਿੰਦੇ ਆ ਵੀ ਹੱਥ ਬੰਨ ਕੇ ਬੇਨਤੀ ਹੈ bhagwant maan ਨੂੰ, ਚਾਹੇ ਨਸੀਫਾ ਦੇ ਦੇ, ਚਾਹੇ ਨਸ਼ਾ ਬੰਦ ਕਰਵਾ ਦੇ। ਅਸੀਂ ਵੋਟਾਂ ਪਾ ਪਾ ਕੇ ਅਸੀਂ ਇਹ ਕੰਮ ਕੀਤਾ ਸੀ ਵੀ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਓ।
ਸਮਾਂ ਨਹੀਂ, bhagwant maan ਆਏ ਬਣਾਇਆ ਤੀ ਜੀ ਵੀ
ਬਾਰਡਰਾਂ ਤੇ ਬਾਰਡਰਾਂ ਤੋਂ ਆਉਂਦਾ ਜੀ ਨਸ਼ਾ ਹੈ।
ਪਰ ਉਹ ਉਹ ਤਾਂ ਉਹ ਤਾਂ ਇਹ ਗੱਲ ਕਹਿ ਰਹੇ ਸੀ ਵੀ ਪਹਿਲਾਂ ਨਸ਼ਾ ਵੱਧ ਸੀ, ਪਹਿਲਾਂ ਵੱਧ ਸੀ ਕਿ ਹੁਣ?
ਮੁੰਡੇ ਮਰਵਾ ਦੋ। ਹਾਂ, ਹੁਣ ਵਾਧਾ ਜੀ,
ਹੁਣ ਬੰਦ ਹੈ ਜੀ। ਹੁਣ ਇਹਨਾਂ ਨੇ ਭੁੱਕੀ ਕਾਹਤੋਂ ਬੰਦ ਕਰੀ ਜੀ? ਕਾਹਤੋਂ ਬੱਚੇ ਟਰਮਾਟੋਲ ਖਾਣ ਲੱਗੇ, ਕਾਹਤੋਂ ਚਿੱਟਾ ਖਾਣ ਲੱਗੇ, ਕਾਹਤੋਂ ਸਮੈਕ ਪੀਣ ਲੱਗੇ?
ਹੁਣ ਵਾਧਾ ਜੀ।
ਜਦ ਪਹਿਲਾਂ ਭੁੱਕੀ ਆਉਣ ਤੀ ਉਦੋਂ ਕਿੰਨਾ ਕੁ ਚਿੱਟਾ ਤੀ ਜੀ, ਹੈ। ਹੁਣ ਹੁਣ ਚਿੱਟਾ ਵੱਧ ਹੋ ਰਿਹਾ ਹੈ, ਸਮੈਕ ਵੱਧ ਹੋ ਰਹੀ ਹੈ। ਇਹ ਸਰਕਾਰਾਂ ਗੰਦੀਆਂ ਦਾ ਵਿੱਚ ਹੱਥ ਹੈ। ਜਦ ਤੱਕ ਸਰਕਾਰ ਆਪਦੀ ਜ਼ਬਾਨ ਨੂੰ ਨਹੀਂ, ਚਿੱਟੇ ਨੂੰ ਨਹੀਂ ਰੋਕ ਸਕਦੀ, ਉਦੋਂ ਤੱਕ ਕੋਈ ਹੱਲ ਨਹੀਂ ਹੁੰਦਾ ਜੀ।
ਨਹੀਂ ਵੋਟਾਂ ਕੌਣ ਪਾਊਗਾ
ਚਾਹੇ ਸਰਕਾਰ ਸਾਨੂੰ ਇੱਥੇ ਕੁਛ ਲਿਆ ਕੇ ਦੇ ਸਕਦੀ ਹੈ, ਅਸੀਂ ਜਮੀ ਮਰ ਜਾਂਗੇ।
ਜਾਂ ਜਵਾਕ ਮਰਨ ਲੱਗ ਗਏ ਜੀ।
ਜਾਂ ਸਾਡੇ ਬੱਚੇ ਮਰ ਗਏ, ਸਾਡਾ ਕੀ ਹੱਲ ਹੈ ਜੀ ਉਰੇ?
ਹਾਂ, ਸਾਡਾ ਕੀ ਹੋ ਰਿਹਾ ਹੱਲ ਹੈ?
ਸਾਡਾ ਤਾਂ ਕੋਈ ਹੁਣ ਜਿਉਣ ਦਾ ਧਿਰਗਾ ਨਹੀਂ, ਸਾਡਾ ਬਾਈ ਸਾਲਾਂ ਦਾ ਪੁੱਤ ਮਰ ਗਿਆ।
ਜਦ ਕਮਾਉਣ ਵਾਲੀ ਪੁੱਤ ਮਰ ਗਏ, ਅਸੀਂ ਕੀ ਕਰ ਸਕਦੇ ਆ?
ਗਾਹਾਂ ਜਿਹੜੇ ਛੋਟੇ ਬੱਚੇ ਨੇ, ਹੁਣ ਐਡੇ ਐਡੇ ਬੱਚੇ ਨੇ, ਇਹਨਾਂ ਦੀ ਭਵਿੱਖਬਾਣੀ ਵੀ ਖਰਾਬ ਹੋਊਗੀ। ਕਿਉਂ ਅੱਜ ਕੱਲ ਬੱਚੇ ਡਰਦੇ ਹੀ ਨਹੀਂ ਜੀ। ਹੁਣ ਇਹ ਬੱਚਿਆਂ ਨੂੰ ਬਾਹਲਾ ਬੁਰਾ ਹਾਲ ਹੈ ਗਾਹਾਂ ਦਾ।
ਜਾਂ ਨਸ਼ਿਆਂ ਦੀ ਲਾਤੇ ਡਰਨਗੇ ਕਿੱਥੋਂ ਜੀ?
ਹਾਂ।
ਮੇਰਾ ਨਾਮ ਜੀਵਨ ਸਿੰਘ ਹੈ ਜੀ।
ਜੀਵਨ ਸਿੰਘ ਜੀ, ਜਿਹੜੇ ਮੁੰਡੇ ਦੀ ਮੌਤ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਮੌਤ ਹੋਈ ਹੈ ਜੀ, ਬਹੁਤ ਦਰਦਨਾਕ ਮੌਤ ਹੈ ਜੀ। ਇਹ ਪਰਿਵਾਰ ਸਾਰਾ ਖਤਮ ਹੋ ਗਿਆ, ਮੁੰਡੇ ਦੇ ਨਾਲ ਇਹ ਪਰਿਵਾਰ ਜੁੜਿਆ ਹੋਇਆ ਸੀਗਾ, ਪਰਿਵਾਰ ਹੀ ਖਤਮ ਹੋ ਗਿਆ, ਕਿਉਂਕਿ ਹੁਣ ਮੁੰਡਾ ਤਾਂ ਦੇਖੋ ਨਸ਼ਾ ਖਾ ਕੇ ਮੁੱਕ ਗਿਆ, ਹੁਣ ਪਰਿਵਾਰ ਤਾਂ ਦੇਖੋ ਕੀ ਹਾਲਤ ਆ ਪਰਿਵਾਰ ਦੀ। ਕੋਈ ਵੀ ਇਹਨੂੰ ਜੇ ਆਪਾਂ ਕਹਿ ਦਈਏ ਕੋਈ ਇਹਨੇ ਅੱਜ ਤਾਂ ਹੈਗੇ ਨੇ ਸਾਰੇ ਬੰਦੇ ਖੜ੍ਹੇ ਨੇ, ਮਦਦ ਕਰਾਂਗੇ ਜੀ, ਹੁਣ ਕੱਲ੍ਹ ਨੂੰ ਉਹਨਾਂ ਨਾਲ ਕੌਣ ਖੜੂਗਾ? ਕੋਈ ਕਿਸੇ ਨੇ ਵੀ ਨਹੀਂ ਖੜ੍ਹਨਾ ਜੀ।
ਉਧਰ ਮੀਡੀਆ ਵਾਲਿਆਂ ਨੇ ਸੰਬੰਧਿਤ ਪੁਲਿਸ ਅਧਿਕਾਰੀ ਤੱਕ ਪਹੁੰਚ ਕੀਤੀ ਤੇ ਜਦੋਂ ਨਸ਼ੇ ਸੰਬੰਧੀ ਸਵਾਲ ਪੁੱਛੇ ਤਾਂ ਫਿਰ ਜਨਾਬ ਨੇ ਜੋ ਕਿਹਾ ਉਹ ਤੁਸੀਂ ਆਪ ਹੀ ਸੁਣ ਲਓ।
ਦੇਖੋ, ਇਹ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤ ਕੀਤੀ ਗਈ ਸੀ ਕਿ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਜੋ ਵੀ ਸਖਤ ਕਦਮ ਚੁੱਕੇ ਜਾ ਸਕਦੇ ਨੇ ਚੁੱਕੇ ਜਾਣ, ਅਤੇ ਇਸ ਯੋਗ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਵੀ ਸਾਡੇ ਔਨਲਾਈਨ ਕਾਨਫਰੰਸ ਕੀਤੀ ਗਈ ਅਤੇ ਸਾਡੇ ਐਸ ਮਾਨਯੋਗ ਐਸ ਐਸ ਪੀ ਸਾਹਿਬ ਵੀ ਸਮੇਂ-ਸਮੇਂ 'ਤੇ ਸਾਡੇ ਨਾਲ ਮੀਟਿੰਗਾਂ ਕਰਕੇ ਅਤੇ ਇਸ ਸੰਬੰਧੀ ਵੀ ਕਿਸ ਤਰ੍ਹਾਂ ਜੋ ਨਸ਼ੇ ਦਾ ਰੁਝਾਨ ਵੱਧ ਰਿਹਾ ਇਹਨੂੰ ਠੱਲ੍ਹ ਪਾਈ ਜਾ ਸਕੇ। ਸਭ ਤੋਂ ਪਹਿਲਾਂ ਇਹ ਲੱਗਿਆ ਕਿ ਇਕੱਲੇ ਪੁਲਿਸ ਦੇ ਨਾਲ ਨਹੀਂ ਠੱਲ੍ਹ ਪੈ ਸਕਦੀ, ਲੋਕਾਂ ਦਾ ਸਹਿਯੋਗ ਵੀ ਲਿਆ ਜਾਵੇ, ਉਸ ਤੋਂ ਬਿਨਾਂ ਨਹੀਂ ਠੱਲ੍ਹ ਪੈ ਸਕਦੀ। ਅਤੇ ਇਸ ਕਰਕੇ ਸਭ ਤੋਂ ਪਹਿਲਾਂ ਸਾਡੇ ਕੋਲੇ ਸਿਕਸਟੀ ਫਾਈਵ ਭਵਾਨੀਗੜ੍ਹ 'ਚ ਪਿੰਡ ਪੈਂਦੇ ਆ। ਹਰ ਪਿੰਡ ਪੱਧਰ 'ਤੇ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕੀਤਾ ਅਤੇ ਆਪਣੀ ਮਰਜ਼ੀ ਨਾਲ, ਖਾਸ ਤੌਰ 'ਤੇ ਯੂਥ ਜਿਹੜੇ ਵਾਕਈ ਦਿਲੋਂ ਚਾਹਵਾਨ ਸੀਗੇ ਕਿ ਇਸ ਨਸ਼ੇ ਦੀ ਕੋਹੜ ਦੀ ਆਦਤ ਨੂੰ ਖਤਮ ਕੀਤਾ ਜਾ ਸਕੇ, ਉਹਨਾਂ ਨੇ ਅੱਗੇ ਹੋ ਕੇ ਅਸੀਂ ਪੰਜ ਤੋਂ ਲੈ ਕੇ ਸੱਤ ਸੱਤ ਬੰਦਿਆਂ ਦੀ ਹਰ ਪਿੰਡ 'ਚ ਵਿੱਚ ਇੱਕ ਰਜਿਸਟਰਡ ਕਮੇਟੀ ਬਣਾਤੀ, ਜੋ ਕਿ ਡੀ ਸੀ ਸਾਹਿਬ ਦੇ ਆਫਿਸ ਦੇ ਵਿੱਚ ਬਕਾਇਦਾ ਉਹਦਾ ਸਾਰਾ ਰਜਿਸਟਰਡ ਹੋਊਗਾ ਅਤੇ ਉਹਨਾਂ ਨੂੰ ਉੱਥੇ ਜਾਣ 'ਤੇ ਕੋਈ ਕੰਮ ਕਾਰ ਵੀ ਜਾਂਦੇ ਮਾਨ ਸਨਮਾਨ ਮਿਲੂਗਾ। ਉਹਨਾਂ ਵਿੱਚ ਇਹ ਸੀਗਾ ਵੀ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਵੇਚਦਾ ਕਿ ਉਹ ਸਾਨੂੰ ਦੱਸੇਗਾ, ਅਤੇ ਅਸੀਂ ਆਪਣੇ ਤੌਰ 'ਤੇ ਵੀ ਗੁਪਤ ਸੋਰਸ ਲਾਏ ਹੋਏ ਨੇ, ਕੁਛ ਮੁਲਾਜ਼ਮ ਸਿਵਲ ਵਰਦੀ ਵਿੱਚ ਸਪੈਸ਼ਲ ਇਸੇ ਕੰਮ ਲਈ ਛੱਡਤੇ ਕਿ ਇਹਨੂੰ ਰੋਕਿਆ ਜਾ ਸਕੇ। ਇਹਦੇ ਲਈ ਅਸੀਂ ਸਭ ਤੋਂ ਪਹਿਲਾਂ ਆਪਦਾ ਰਿਕਾਰਡ ਵਾਚ ਕੇ ਜਿਨ੍ਹਾਂ 'ਤੇ ਪੁਰਾਣੇ ਮੁਕੱਦਮੇ ਦਰਜ ਨੇ, ਜੇਲ੍ਹ 'ਚੋਂ ਰਿਹਾ ਹੋ ਕੇ ਆ ਗਏ ਨੇ ਸਮਗਲਰ, ਕਿਉਂਕਿ ਸਾਨੂੰ ਪਤਾ ਹੈ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਸੋਰਸ ਲਾ ਕੇ ਵੀ ਉਹਨਾਂ ਦੇ ਆਮਦਨ ਦੇ ਸਾਧਨ ਕੀ ਨੇ, ਪਤਾ ਕਰਾਇਆ ਗਿਆ ਕਿ ਉਹ ਜ਼ਿਆਦਾਤਰ ਜਿਹੜੇ ਨੇ ਨਸ਼ਿਆਂ ਦੀ ਸਮਗਲਿੰਗ, ਕਿਉਂਕਿ ਪਹਿਲਾਂ ਭੁੱਕੀ ਅਫੀਮ ਦਾ ਹੁੰਦਾ ਸੀ, ਹੌਲੀ ਹੌਲੀ ਚਿੱਟੇ ਦਾ, ਇੱਕ ਬਹੁਤ ਥੋੜ੍ਹੀ ਕੁ ਕੁਆਂਟਿਟੀ 'ਚ ਇਹਨੂੰ ਛੁਪਾਉਣਾ ਵੀ ਸੌ ਸੌਖਾ ਉਹਨਾਂ ਵਾਸਤੇ ਅਤੇ ਇਹਨੂੰ ਉਨਾ ਹੀ ਔਖਾ ਹੋ ਗਿਆ ਪੁਲਿਸ ਵਾਸਤੇ ਲੱਭਣਾ ਵੀ। ਅਤੇ ਇਸ ਕਰਕੇ ਪਿੰਡ ਵਿੱਚੋਂ ਬਹੁਤ ਸਾਰੇ ਲੋਕਾਂ ਦਾ ਬਹੁਤ ਹੀ ਵਧੀਆ ਸਾਨੂੰ ਸਹਿਯੋਗ ਮਿਲਿਆ, ਜਿਨ੍ਹਾਂ ਨੇ ਕਿਹਾ ਕਿ ਜਿਹੜਾ ਵੇਚਦਾ ਉਹਨਾਂ ਬਾਰੇ ਵੀ ਇਨਫੋਰਮੇਸ਼ਨ ਦਿੱਤੀ ਹੈ। ਠੀਕ ਹੈ ਜੀ। ਕੁਛ ਸਾਨੂੰ ਨਸ਼ੇ ਠੀਕ ਹੈ ਪਿੰਡਾਂ 'ਚੋਂ ਮਿਲਦੇ ਨੇ, ਉਹਦੇ ਲਾਉਣ ਲਈ ਸਰਿੰਜਾਂ ਵੀ ਚਾਹੀਦੀਆਂ ਨੇ, ਉਹਦੇ ਲਈ ਅਸੀਂ ਕੈਮਿਸਟਾਂ 'ਤੇ ਵੀ ਖਾਸ ਤੌਰ 'ਤੇ ਧਿਆਨ ਦਿੱਤਾ। ਉਹ ਸਾਨੂੰ ਪਤਾ ਲੱਗਿਆ ਸੀ ਜਲਦੀ ਵੀ ਡਰੱਗ ਇੰਸਪੈਕਟਰ ਨਾਲ ਲੈ ਕੇ ਜਿਹੜੇ ਸਾਨੂੰ ਸ਼ੱਕੀ ਜੋ ਸਾਨੂੰ ਜਾਪਦੇ ਆ, ਉਹਨਾਂ 'ਤੇ ਅਸੀਂ ਜਾ ਕੇ ਦੁਕਾਨਾਂ 'ਤੇ ਰੇਡ ਕਰਕੇ ਉਹ ਵੀ ਉਹਨਾਂ ਦੀ ਵੀ ਚੈਕਿੰਗ ਕੀਤੀ ਜਾਊਗੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਨਸ਼ੇ ਨੂੰ ਠੱਲ ਪਾਉਣ ਲਈ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤ ਕਦਮ ਚੁੱਕੇ ਜਾ ਰਹੇ ਹਨ। ਹੁਣ ਸਵਾਲ ਇਹ ਹੈ ਕਿ ਜੇਕਰ ਵਾਕਿਆ ਹੀ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਲੋੜੀਂਦੇ ਕਦਮ ਚੁੱਕੇ ਜਾਂਦੇ ਤਾਂ ਅੱਜ ਪੰਜਾਬ ਦੀ ਆਹ ਸਥਿਤੀ ਨਹੀਂ ਸੀ ਹੋਣੀ ਅਤੇ ਨਾ ਹੀ ਲੋਕਾਂ ਨੂੰ ਧਰਨੇ ਤੇ ਮੁਜ਼ਾਹਰੇ ਲਗਾਉਣੇ ਪੈਂਦੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।